ਤੁਸੀਂ ਦੇਖ ਸਕਦੇ ਹੋ ਆਮ ਲੋਕ ਉਰੇ ਕਿੰਨੇ ਤੰਗ ਹੁੰਦੇ ਨੇ। ਅੱਗੇ ਜਗ੍ਹਾ ਪਈ ਹੈ, ਬੱਸਾਂ ਇਹ ਚੌਂਕ 'ਚ ਹੀ ਬੱਸ ਖੜਾ ਲੈਂਦੇ ਨੇ। ਆ ਦੇਖੋ, ਇਹ ਸਰਹਿੰਦ ਰੋਡ ਬਾਈਪਾਸ ਦਾ ਜਿਹੜਾ ਚੌਂਕ ਹੈ, ਜਦੋਂ ਬੱਸਾਂ ਆਉਂਦੀਆਂ ਨੇ ਇੱਧਰੋਂ, ਉਹਦਾ ਇਹ ਬੁਰਾ ਹਾਲ ਹੈ। ਤੇ ਦੇਖੋ ਕਿੰਨੀਆਂ ਟ੍ਰੈਫਿਕ ਇਹਨਾਂ ਕੀਤੀ, ਜਦ ਕਿ ਆਹ ਜਗ੍ਹਾ ਪਈ ਹੈ ਅੱਗੇ, ਇੱਥੇ ਕੋਈ ਬੱਸ ਨਹੀਂ ਲਾਉਂਦਾ ਆਹ ਜਗ੍ਹਾ ਦੇ ਮੂਹਰੇ, ਠੀਕ ਹੈ। ਇਹਨਾਂ ਦੇ ਚੌਂਕ 'ਚ ਹੀ ਖੜਾਉਣੀ ਆ, ਭਾਵੇਂ ਇਹ ਹਾਈਵੇ ਹੈ, ਠੀਕ ਹੈ ਜੀ, ਭਾਵੇਂ ਉਹ ਪੀਆਰਟੀਸੀ ਬੱਸ ਹੈ, ਇਹਨਾਂ ਦਾ ਇਹੀ ਕੰਮ ਹੈ ਸਾਰਾ ਦਿਨ। ਤੇ ਬੱਸਾਂ ਉਰੇ ਕੋਈ ਨਹੀਂ ਖੜਾ ਰਿਹਾ, ਨਾ ਨਾ ਕੋਈ ਉਰੇ ਰੋਕ ਹੈ, ਪਿੱਛੋਂ ਕੋ- ਕੋਈ ਵੀ ਹਾਦਸਾ ਵਾਪਰ ਸਕਦਾ ਹੈ ਕਿਸੇ ਵੀ ਟਾਈਮ। ਆ ਲਾਉਣ ਦੀ ਕੋਈ ਇਹਨਾਂ ਦੀ ਜਗ੍ਹਾ ਪਿੱਛੋਂ ਉਹ- ਉਹ ਅੱਗੇ ਕਰਕੇ ਨਹੀਂ ਖੜਾ ਰਹੇ, ਉਹ ਜਗ੍ਹਾ ਸਾਰੀ ਵਿਹਲੀ ਪਈ ਹੈ, ਸਿਰਫ ਉਸੇ ਜਗ੍ਹਾ ਤੇ ਬੱਸ ਖੜਾਈ ਜਾਂਦੀ ਹੈ। ਤੁਸੀਂ ਆ ਦੇਖੋ ਪਿੱਛੋਂ ਜਦੋਂ ਮੁੜ ਕੇ ਦੋ ਬੱਸਾਂ ਇਕੱਠੀਆਂ ਹੁੰਦੀਆਂ, ਤੁਸੀਂ ਪਿੱਛੋਂ ਸ਼ੋਰ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਬ- ਬੱਸਾਂ ਵੱਲੋਂ ਜਾਮ ਲਗਾਇਆ ਜਾਂਦਾ ਹੈ। ਤਾਂ ਪਿਛਲੇ ਪਿਛਲੀ ਕੋਈ ਕਾਰ ਹੈ, ਬੱਸ ਹੈ, ਸਕੂਟਰ ਹੈ, ਠੀਕ ਹੈ, ਕੋਈ ਵੀ ਟਰੱਕ ਹੈ, ਉਹ ਉਹਨੂੰ ਰੁਕਣਾ ਪੈ ਜਾਂਦਾ ਹੈ। ਫਿਰ ਵੇਟ ਕਰਨੀ ਪੈਂਦੀ ਹੈ ਵੀ ਬੱਤੀਆਂ ਹਰੀਆਂ ਹੋਣ ਤਾਂ ਅਸੀਂ ਜਾਵਾਂਗੇ। ਤੇ ਸਾਰੇ ਦਿਨ ਦਾ ਸਿਲਸਿਲਾ ਹੈ ਉਰੇ ਪਟਿਆਲੇ ਦਾ। ਆ ਤੁਸੀਂ ਦੇਖੋ, ਬੱਸ ਆ ਗਈ ਸ਼ਿਵ ਮੋਟਰ, ਇਹ ਆ ਦੇਖੋ, ਇਹ ਖੜ ਗਈ। ਤੁਸੀਂ ਦੇਖ ਸਕਦੇ ਹੋ, ਦੇਖੋ ਪਿੱਛੋਂ ਕਿਵੇਂ ਜਾਮ ਲੱਗ ਰਿਹਾ। ਇਹ ਬੱਸਾਂ ਇਹ ਬੱਸਾਂ ਨੇ ਜਿਹੜੀਆਂ ਇਹ ਜਾਮ ਲਵਾ ਰਹੀਆਂ ਨੇ, ਕੱਲ੍ਹ ਨੂੰ ਵੱਡਾ ਐਕਸੀਡੈਂਟ ਹੋ ਸਕਦਾ ਹੈ। ਜਦ ਕਿ ਆਹ ਜਗ੍ਹਾ ਵਿਹਲੀ ਪਈ ਹੈ ਸਾਰੀ, ਇੱਥੇ ਕੋਈ ਨਹੀਂ ਲਾ ਰਿਹਾ ਬੱਸ, ਕੋਈ ਬੱਸ ਨਹੀਂ ਲਾ ਰਿਹਾ ਉਰੇ। ਆ ਬੱਸਾਂ ਦਾ ਜਾਮ ਲੱਗਦਾ, ਦੇਖੋ ਉਹਨੇ ਕਿੱਡਾ ਤਕੜਾ ਕੱਟ ਮਾਰਿਆ। ਆ ਸ਼ਿਵ ਮੋਟਰ ਹੈ, ਜਦ ਕਿ ਉਹ ਜਗ੍ਹਾ ਪਈ ਆ, ਅੱਗੇ ਲਾਉਣੀਆਂ ਚਾਹੀਦੀਆਂ ਨੇ।